ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਤੁਹਾਨੂੰ ਸਭ ਨੂੰ ਪਤਾ, ਮੈਂ ਸੰਗਤ ਦੇ ਨਾਲ ਕੱਲ ਇੱਕ ਪੋਸਟ ਸ਼ੇਅਰ ਕੀਤੀ ਸੀਗੀ ਸਟੇਟਸ ਦੇ ਰਾਹੀਂ। ਬਾਈ ਸੀ ਸੈਕਟਰ ਬਾਈ ਸੀ ਚੰਡੀਗੜ੍ਹ ਦਾ ਇੱਕ ਇਮੀਗ੍ਰੇਸ਼ਨ ਫਰਾਡ ਨੀਰਜ ਭੱਲਾ ਤੇ ਉਹਦੀ ਘਰਵਾਲੀ ਨਿਧੀ ਭੱਲਾ, ਜਿਹੜੇ ਕਿ ਜਿਰਕ ਹੈ ਤਾਂ ਇਹ ਪਿੱਛੋਂ ਰਾਏਕੋਟ ਦੇ ਨੇ ਤੇ ਜਿਰਕਪੁਰ ਇਹਨਾਂ ਦਾ ਪਰਮਾਨੈਂਟ ਐਡਰੈਸ ਹੈ ਤੇ ਅੱਜ ਕੱਲ ਚੰਡੀਗੜ੍ਹ ਰਹਿ ਰਹੇ ਨੇ ਇਹ ਇਕਵੰਜਾ ਸੈਕਟਰ ਦੇ ਵਿੱਚ। ਸੋ ਇਹਨਾਂ ਤੇ ਚਾਨਣਾ ਪਾਉਣ ਲੱਗਿਆ, ਇਹਨਾਂ ਦੀ ਫੋਟੋ ਨਾਲ ਨੱਥੀ ਕਰ ਚੁੱਕਿਆ। ਇਹ ਬੰਦੇ ਸਿਰੇ ਦੇ ਫਰੋਡ ਨੇ। ਮੇਰੇ ਕੋਲ ਹਰ ਇੱਕ ਚੀਜ਼ ਦਾ ਇਹਨਾਂ ਦਾ ਪ੍ਰੂਫ ਪਿਆ ਕਿ ਕਿੰਨਾ ਕਿ ਇਹਨਾਂ ਨੇ ਕਿੱਥੇ ਕਿੱਥੇ ਫਰੋਡ ਕੀਤਾ। ਇਹਨਾਂ ਦੇ ਅਕਾਊਂਟੈਂਟ ਤੋਂ ਵੀ ਤੁਸੀਂ ਜੋ ਜਾਣਕਾਰੀ ਲੈਣੀ ਚਾਹੁੰਦੇ ਹੋ, ਪ੍ਰਸ਼ਾਸਨ ਨੂੰ ਬੇਨਤੀ ਕਰਦਾ ਉਹਨਾਂ ਤੋਂ ਲਿੱਤੀ ਜਾਵੇ। ਤੇ ਇਸ ਬੰਦੇ ਨੇ ਆਪਦਾ ਬਾਈ ਸੈਕਟਰ ਬਾਈ ਸੀ ਦੇ ਵਿੱਚੋਂ ਦਫ਼ਤਰ ਬੰਦ ਕਰ ਦਿੱਤਾ ਕੁਝ ਕੁ ਮਹੀਨੇ ਪਹਿਲਾਂ, ਕਿਉਂਕਿ ਇਹਨੇ ਉੱਥੇ ਬਹੁਤ ਜ਼ਿਆਦਾ ਠੱਗੀ ਠੋਰੀ ਕੀਤੀ। ਤੇ ਇਹਦੇ ਤੇ ਇੱਕ ਪਰਚਾ ਸਤਾਰਾਂ ਸੈਕਟਰ ਦੇ ਵਿੱਚ, ਸਤਾਰਾਂ ਸੈਂਟਰਲ ਦੇ ਵਿੱਚ ਦਰਜ ਹੋਇਆ, ਜਿਹਦਾ ਐਫ ਆਈ ਆਰ ਨੰਬਰ ਹੈਗਾ ਦੋ ਸੌ ਤੇਰਾਂ, ਤੇ ਇਹ ਦੋ ਸੌ ਦੋ ਹਜ਼ਾਰ ਚੌਵੀ ਦੇ ਵਿੱਚ ਪਰਚਾ ਇੱਥੇ ਦਰਜ ਹੋਇਆ। ਉਸ ਦਰਮਿਆਨ ਇਹਨੇ ਆਪਦਾ ਉਸ ਦਰਮਿਆਨ ਇਹ ਭਗੌੜਾ ਰਿਹਾ, ਕਾਫੀ ਟਾਈਮ ਇਹਦਾ ਦਫ਼ਤਰ ਬੰਦ ਰਿਹਾ। ਤੁਸੀਂ ਪਤਾ ਵੀ ਕਰ ਸਕਦੇ ਹੋ, ਨਾਲ ਇਹਦੇ ਟਰਟਲਮੈਂਟ ਇੰਸ਼ੋਰੈਂਸ ਕੰਪਨੀ ਹੈ, ਉਹ ਦੱਸਦੇ ਨੇ ਕਿ ਇਹ ਦੋ ਤਿੰਨ ਮਹੀਨੇ ਦਾ ਫਰਾਰ ਰਿਹਾ ਇੱਥੋਂ, ਆਪਦੇ ਬੱਚਿਆਂ ਸਣੇ, ਆਪਦੀ ਘਰ ਵਾਲੀ ਸਣੇ। ਸਹੁਰੇ ਇਹਦੇ ਹੈਗੇ ਨੇ ਅੰਬਾਲੇ, ਕੇਤਲੀ ਚੌਂਕ ਦੇ ਲਾਗੇ, ਉਹ ਜਿੱਥੇ ਕੇਤਲੀ ਜੀ ਬਣੀ ਹੋਈ ਹੈ ਨਾ, ਉਹਦੇ ਲਾਗੇ ਨੇ। ਇਹਦੇ ਪੂਰੇ ਪਰਿਵਾਰ ਦਾ ਸਾਰਾ ਬਾਇਓਡਾਟਾ ਮੇਰੇ ਕੋਲ ਹੈਗਾ। ਜਿਹੜੇ ਜਿਹੜੇ ਵੀਰ ਭਰਾ ਨੇ ਇਸ ਤੋਂ ਪੈਸੇ ਲੈਣੇ ਨੇ, ਸਾਡੇ ਨਾਲ ਸੰਪਰਕ ਜ਼ਰੂਰ ਕਰਨ। ਇਹ ਐਡਾ ਕੁ ਤਕੜਾ ਫਰੋਡ ਹੈ ਕਿ ਪਿਆਰ 'ਚ ਪਾ ਕੇ ਬੰਦੇ ਨੂੰ ਵਰਗਲਾ ਕੇ, ਫਸਲਾ ਕੇ, ਆਪਦੀ ਘਰ ਵਾਲੀ ਨੂੰ ਨਾਲ ਲਾ ਕੇ ਉਹਨਾਂ ਤੋਂ ਪੈਸੇ ਠੱਗਣ ਦੇ ਵਿੱਚ ਬਹੁਤ ਮਾਹਿਰ ਹੈ। ਇੱਕ ਇਹਦੀ ਸਹੇਲੀ ਆ, ਗਰਲਫ੍ਰੈਂਡ, ਜਿਹੜੀ ਇਹਨੇ ਬਹੁਤ ਟਾਈਮ ਤੋਂ ਰੱਖੀ ਹੋਈ ਆ, ਮੈਂ ਹਜੇ ਉਹਦਾ ਜ਼ਿਕਰ ਨਹੀਂ ਕਰੂੰਗਾ। ਗੱਲ ਛੋਟੀ ਹੋ ਜਾਂਦੀ ਹੈ ਕਿਰਦਾਰ ਨਾਲੋਂ, ਪਰ ਕਹਿਣਾ ਨਹੀਂ ਚਾਹੀਦਾ। ਇਹਦੀ ਘਰ ਵਾਲੀ ਇਹਨੂੰ ਪੂਰਾ ਸਾਥ ਦਿੰਦੀ ਆ ਉਸ ਦੇ ਵਿੱਚ ਵੀ। ਜਿਹਦਾ ਬੰਦਾ ਗਿਆਰਾਂ ਤੋਂ ਲੈ ਕੇ ਸਵੇਰੇ ਚਾਰ ਵਜੇ ਤੱਕ ਗੈਪ ਰਹੇ ਤੇ ਚਾਰ ਵਜੇ ਆ ਕੇ ਫੇਰ ਘਰ ਦੇ ਵਿੱਚ ਰਹੇ ਤੇ ਆਪਣੀ ਜਨਾਨੀ ਨੂੰ ਬਾਹਰੋਂ ਲੋਕ ਲਾ ਜੇ, ਉਹ ਜਨਾਨੀ ਨੂੰ ਪਤਾ ਨਹੀਂ ਹੋਊਗਾ ਵੀ ਉਹ ਕਿੱਥੇ ਜਾਂਦਾ। ਮੇਰੇ ਕੋਲ ਇਹਦੀ ਘਰ ਵਾਲੀ ਨੂੰ ਵੀ ਚੈਟ ਕੀਤੀ ਹੈ, ਭਾਈ ਸਾਡੇ ਜਿਹੜੇ ਪੈਸੇ ਹੈਗੇ ਨੇ ਉਹ ਦੇ ਦਿਓ ਤੁਸੀਂ, ਤੇ ਹੋਰ ਵੀਰ ਭਰਾਵਾਂ ਦੇ ਵੀ ਕਈਆਂ ਦੇ ਪੈਸੇ ਹੈਗੇ ਨੇ। ਇਹਦੀ ਘਰ ਵਾਲੀ ਬਲੌਕ ਕਰ ਗਈ ਆ। ਇਹਦੀ ਘਰ ਵਾਲੀ ਨੂੰ ਟੈਲੀਗ੍ਰਾਮ ਤੇ ਵੀ ਮੈਸੇਜ ਕੀਤਾ, ਇਹ ਤਾਂ ਸਾਨੂੰ ਕਾਫੀ ਟਾਈਮ ਤੋਂ ਬਲੌਕ ਕਰੀ ਬੈਠਾ ਨੀਰਜ ਭੱਲਾ। ਇਹਨੂੰ ਫੋਨ ਕੀਤੇ ਨੇ, WhatsApp ਤੇ ਮੈਸੇਜ ਵੀ ਭੇਜ ਚੁੱਕੇ ਆ। WhatsApp message ਤਾਂ ਇਹਨੇ ਚਲੋ ਬਲੌਕ ਕੀਤਾ, ਇਹ ਕਾਲ ਨਹੀਂ ਚੱਕਦਾ, ਤੇ ਇਹਨੂੰ ਟੈਕਸਟ ਮੈਸੇਜ ਭੇਜੇ ਹੋਏ ਨੇ, ਟੈਕਸਟ ਮੈਸੇਜ ਵੀ ਨਹੀਂ ਉਹ ਕਰਦਾ। ਹੁਣ ਇਸ ਨੇ ਆਪਣੀ ਠੱਗੀ ਠੋਰੀ ਦੀ ਦੁਕਾਨ ਖੋਲੀ ਹੋਈ ਹੈ ਚੁਤਾਲੀ ਡੀ ਦੇ ਵਿੱਚ, ਚੁਤਾਲੀ ਡੀ।
ਉੱਥੇ ਇਹ ਪ੍ਰਾਪਰਟੀ ਦਾ ਕੰਮ ਕਰਨ ਵਾਸਤੇ ਨੇ ਕੀਤਾ, ਪਰ ਇਮੀਗ੍ਰੇਸ਼ਨ ਦਾ ਕੰਮ ਵੀ ਉੱਥੇ ਇਹ ਨਾਲ ਨਾਲ ਕਰ ਰਿਹਾ। ਇਹਨਾਂ ਦੋਵਾਂ ਦੀ, ਹਸਬੈਂਡ ਵਾਈਫ ਦੀ ਮੈਂ ਫੋਟੋ ਤੁਹਾਡੇ ਕੋਲ ਜਾਰੀ ਕਰ ਦਿੰਨਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਵੱਡਾ ਪਟਾਕਾ ਵੀ ਪਾਵਾਂਗੇ। ਇਹਦੀ ਪੂਰੀ ਡਿਟੇਲ, ਇਹਦਾ ਸਾਰਾ ਕੁਝ ਤੁਹਾਡੇ ਮੂਹਰੇ ਰੱਖਾਂਗੇ। ਇਹਦੇ ਪਿਓ ਦੇ ਨਾਮ ਤੇ ਮਾਈ ਵੀਜ਼ਾ ਪੁਆਇੰਟ ਕੰਪਨੀ ਰਜਿਸਟਰ ਹੈ, ਜਿਹਦਾ ਨਾਮ ਸਤੀਸ਼ ਭੱਲਾ, ਰਾਏਕੋਟ ਦਾ ਰਹਿਣ ਵਾਲਾ, ਵੀਨਾ ਭੱਲਾ ਦਾ ਇਹ ਮੁੰਡਾ। ਬਾਇਓ ਡਾਟਾ ਤੁਹਾਨੂੰ ਸਾਰਾ ਕੁਝ ਦਿੱਤਾ ਜਾਊਗਾ ਇਹਦਾ। ਜਿਹੜੇ ਵੀਰ ਭਰਾ ਨੇ ਤੋਂ ਪੈਸੇ ਲੈਣੇ ਨੇ, ਸਾਡੇ ਨਾਲ ਸੰਪਰਕ ਜ਼ਰੂਰ ਕਰੇ। ਅਸੀਂ ਪ੍ਰਸ਼ਾਸਨ ਦੇ ਨਾਲ ਲੱਗ ਕੇ ਤੋਂ ਪੈਸੇ ਜ਼ਰੂਰ ਕੋਸ਼ਿਸ਼ ਕਰਾਂਗੇ ਕਢਾ ਸਕੀਏ। ਕੋਸ਼ਿਸ਼ ਨਹੀਂ ਕਰਾਂਗੇ, ਇਹਦਾ ਜਲੂਸ ਕੱਢਾਂਗੇ ਪੂਰਾ, ਕਿਉਂਕਿ ਜਿਹੜਾ ਬੰਦਾ ਕੰਮ ਕਰਾ ਕੇ ਪੈਸੇ ਲਵੇ ਉਹ ਜਾਇਜ਼ ਹੈ, ਪਰ ਜਿਹੜਾ ਬੰਦਾ ਯਾਰੀ ਦੋਸਤੀ ਪਾ ਕੇ ਪਿਆਰ ਦੇ ਵਿੱਚ ਲੈ ਕੇ ਕਿਸੇ ਦਾ ਵਿਸ਼ਵਾਸਘਾਤ ਕਰੇ, ਉਹ ਕਦੇ ਮਨਜ਼ੂਰ ਨਹੀਂ। ਇਸ ਨੇ ਸਾਡੇ ਨਾਲ ਵੀ ਪਿਆਰ ਪਾ ਕੇ ਬੜਾ ਕੁਝ ਕੀਤਾ, ਜਿਹਦੇ ਸਾਡੇ ਕੋਲ ਸਬੂਤ ਵੀ ਨੇ, ਇਹਨੂੰ ਪੈਸੇ ਵੀ ਦਿੱਤੇ ਹੋਏ ਨੇ, ਪਰ ਇਹ ਬੰਦਾ ਇੱਕ ਨੰਬਰ ਦਾ ਕਮੀਨਾ ਇਨਸਾਨ ਹੈ। ਤੇ ਸਭ ਤੋਂ ਵੱਡੀ ਗੱਲ ਇਹ ਹੈ, ਇਹਦੀ ਘਰ ਵਾਲੀ ਇਹਦਾ ਸਾਥ ਦੇ ਰਹੀ ਹੈ, ਨਿਧੀ ਭੱਲਾ, ਜਿਹੜੀ ਅੰਬਾਲੇ ਦੀ ਰਹਿਣ ਵਾਲੀ ਆ। ਉਹਦਾ ਵੀ ਸਾਰਾ ਬਾਇਓਡਾਟਾ ਸਾਰਾ ਕੁਝ ਹੈ ਸਾਡੇ ਕੋਲ। ਜੇ ਇਹ ਸਾਡੇ ਕਿਸੇ ਵੀ ਕਲਾਇੰਟ, ਕਲਾਇੰਟ ਕਹਿਣਾ ਪਿਆ, ਜਿਹੜੇ ਵੀ ਸਾਡੇ ਜਾਣਕਾਰ ਨੇ, ਉਹਨਾਂ ਦੇ ਪੈਸੇ ਨਹੀਂ ਦਿੰਦਾ, ਤਾਂ ਅਗਲੀ ਕਾਰਵਾਈ ਅਸੀਂ ਇਹ ਤੇ ਕਾਰਵਾਈ ਜ਼ਰੂਰ ਕਰਾਂਗੇ, ਇਹਨੂੰ ਬਖਸ਼ਾਂਗੇ ਨਹੀਂ। ਪ੍ਰਸ਼ਾਸਨ ਨੂੰ ਬੇਨਤੀ ਹੈ, ਇਹੋ ਜਿਹੇ ਕੁੱਤਿਆਂ ਨੂੰ ਨੱਥ ਪਾਈ ਜਾਵੇ, ਤਾਂ ਜੋ ਜਿਹੜੇ ਚੰਗਾ ਕੰਮ ਕਰ ਰਹੇ ਨੇ, ਇੱਕ ਨੰਬਰ 'ਚ ਕੰਮ ਕਰ ਰਹੇ ਨੇ, ਉਹਨਾਂ ਦਾ ਵੀ ਰੁਜ਼ਗਾਰ ਤੇ ਕੋਈ ਉਂਗਲੀ ਨਾ ਕਰੇ। ਇਹੋ ਜਿਹੇ ਗਧਿਆਂ ਕਰਕੇ ਦੂਜੇ ਬੰਦਿਆਂ ਦਾ, ਸਾਫ਼ ਸੁਥਰੇ ਕੰਮ ਕਰਨ ਵਾਲਿਆਂ ਦਾ ਵੀ ਕੰਮ ਖਰਾਬ ਹੁੰਦਾ। ਸਾਡਾ ਕੱਲ ਸਟੇਟਸ ਕਿਸੇ ਨੇ ਦੇਖਿਆ ਤੇ ਉਸ ਬੰਦੇ ਨੇ ਸਾਨੂੰ ਅਮਰੀਕਾ ਤੋਂ ਮੈਸੇਜ ਕੀਤਾ। ਉਹ ਮੁਕੇਰੀਆਂ ਸਾਈਡ ਦਾ ਭਰਾ ਇੱਕ ਸਾਡਾ ਛੋਟਾ, ਉਹਨੇ ਕੀ ਕੀਤਾ, ਮੈਸੇਜ ਕੀਤਾ, ਕਹਿੰਦਾ ਵੀਰ ਜੀ ਤੁਹਾਡੀ ਕੱਲ ਪੋਸਟ ਦੇਖਿਆ, ਸਟੇਟਸ ਦੇਖਿਆ ਤੇ ਮੈਂ ਇਹਨੇ ਮੇਰੇ ਨਾਲ ਵੀ ਠੱਗੀ ਠੋਰੀ ਕੀਤੀ ਹੈ। ਮੈਨੂੰ ਅਮਰੀਕਾ ਭੇਜਣ ਲਈ ਇਹਨੇ ਬਾਰਾਂ ਲੱਖ ਰੁਪਏ ਲਿੱਤਾ ਸੀਗਾ। ਬਾਰਾਂ ਲੱਖ ਦੇ ਵਿੱਚੋਂ ਤਿੰਨ ਲੱਖ ਰੁਪਇਆ ਫੀਸ ਭਰੀ ਅਮਰੀਕਾ ਦੀ। ਜਦੋਂ ਅਮਰੀਕਾ ਪਹੁੰਚਿਆ, ਉਹਨੂੰ ਬੜੀ ਦਿੱਕਤ ਆਈ। ਉਹਨੇ ਕਿਹਾ ਵੀ ਮੇਰਾ ਨੌਂ ਲੱਖ ਰੁਪਇਆ ਦੇ ਦੇ, ਮੈਂ ਇੱਥੇ ਹੋਰ ਫੀਸ ਭਰਨੀ ਆ। ਉਹ ਕਹਿੰਦਾ, ਇਹਨੇ ਉਹਨੂੰ ਲਾਇਰ ਦਾ ਬਹਾਨਾ ਲਾਇਆ, ਤੇਰਾ ਲਾਇਰ ਕੀਤਾ, ਤੇ ਪੰਜ ਲੱਖ ਉਤੋਂ ਹੋਰ ਲੈ ਗਿਆ। ਤੁਸੀਂ ਨੌਂ ਪੰਦਰਾਂ ਲੱਖ, ਚੌਦਾਂ ਲੱਖ ਰੁਪਈਆ, ਪੰਦਰਾਂ ਲੱਖ ਰੁਪਈਆ ਉਹਦੇ ਤੋਂ ਲੈ ਕੇ ਡਕਾਰ ਮਾਰ ਗਿਆ ਪੈਸੇ ਦੀ। ਤੇ ਜਦੋਂ ਇਹਦੇ ਉਹਨਾਂ ਨੂੰ ਪਤਾ ਲੱਗਿਆ ਵੀ ਸਾਡੇ ਨਾਲ ਤਾਂ ਸਕੈਮ ਹੋ ਗਿਆ, ਵੀ ਇਹਨੇ ਫੀਸ ਤਿੰਨ ਲੱਖ ਭਰੀ ਆ ਜਾਂ ਉਦਾਂ, ਉਹਦੇ ਪੇਰੈਂਟਸ ਬਜ਼ੁਰਗ ਮੁਕੇਰੀਆਂ ਤੋਂ ਇਹਦੇ ਕੋਲ ਚੰਡੀਗੜ੍ਹ ਆਉਣ ਲੱਗੇ। ਇਹਨੇ ਆਪਦੇ ਗੁੰਡਾ ਸਟਾਫ ਨੂੰ ਧਮਕ ਉਹਨਾਂ ਨੂੰ ਦਬਕਾਇਆ, ਧਮਕਾਇਆ। ਮੈਂ ਉਹਨਾਂ ਇਹਦੀ ਚੈਟ ਨਾਲ ਨੱਥੀ ਕਰਦਾ ਪਿਆ ਉਸ ਭਰਾ ਦੀ, ਦਮਨ ਦੀ, ਤੇ ਉਹਨਾਂ ਤੇ ਮਾਨਹਾਨੀ ਦਾ ਕਰਕੇ ਉਹਨਾਂ ਨੂੰ ਡਰਾ ਕੇ ਘਰੇ ਬਿਠਾਤਾ। ਇਹੋ ਜਿਹੇ ਹੋਰ ਬਹੁਤ ਸ਼ਖਸ ਨੇ ਜਿਹਦੇ ਨਾਲ ਇਹਨੇ ਹਰਾਮਜ਼ਾਦਗੀ ਕੀਤੀ ਹੈ, ਪੈਸੇ ਖਾਦੇ ਨੇ। ਮੈਂ ਉਹਨਾਂ ਨੂੰ ਕਹਿੰਦਾ ਵੀ ਜਿਹਦੇ ਤੱਕ ਵੀਡੀਓ ਪਹੁੰਚਦੀ ਉਹ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਣ, ਤਾਂ ਜੋ ਆਪਾਂ ਸਾਰੇ ਇਕੱਠੇ ਹੋ ਕੇ ਇਹਦੇ ਖਿਲਾਫ ਆਵਾਜ਼ ਚੱਕ ਸਕੀਏ, ਇਹਨੂੰ ਧੁਰ ਦਰਗਾਹ ਦੀ ਦਿਖਾਈਏ ਵੀ ਹਾਂ ਜੇਲ੍ਹ ਹੁੰਦਾ ਕੀ ਆ। ਇੱਕ ਪਰਚੇ ਇਹਦੇ ਇਹਦੇ ਉਹ ਜਿਹਨੇ ਨੇ ਪਰਚਾ ਕਰਾਇਆ, ਅਸੀਮ ਜਈਆ ਨਾਮ ਦਾ ਮੁੰਡਾ ਸੀਗਾ ਜਿਨ੍ਹਾਂ ਨੇ ਪਰਚਾ ਕਰਾਇਆ, ਉਹਦੇ ਪਿਓ ਵੱਲੋਂ ਪਰਚਾ ਹੋਇਆ ਪਿਆ। ਉਹਨੂੰ ਮੁੰਡੇ ਨੂੰ ਇਹਨੇ ਬਾਹਰ ਭੇਜਿਆ ਕਿ ਤੈਨੂੰ ਅਸੀਂ ਇੰਗਲੈਂਡ ਦੇ ਵਿੱਚ ਕੰਮ ਦਵਾਵਾਂਗੇ ਵਰਕ ਪਰਮਿਟ ਦੇ। ਇਹ ਮੇਰੇ ਸਾਹਮਣੇ ਦੀਆਂ ਗੱਲਾਂ ਨੇ, ਮੈਂ ਉਦੋਂ ਇਹਦੇ ਨਾਲ ਦਫ਼ਤਰ ਸੀਗਾ। ਇਸ ਬੰਦੇ ਨੇ ਉਹਨੂੰ ਕੰਮ ਦੇ ਲਾਲਚ 'ਚ ਭੇਜਿਆ, ਪੱਚੀ ਛੱਬੀ ਲੱਖ ਰੁਪਇਆ ਉਹ ਤੋਂ ਲਿੱਤਾ ਤੇ ਉੱਥੇ ਜਾ ਕੇ ਉਸ ਮੁੰਡੇ ਨੂੰ ਕੰਮ ਨਹੀਂ ਮਿਲਿਆ। ਇਹੋ ਜਿਹੇ ਹੋਰ ਬਹੁਤ ਕੇਸ ਨੇ ਜਿਨ੍ਹਾਂ ਨੂੰ ਇਹਨੇ ਵਰਕ ਪਰਮਿਟ ਤੇ ਭੇਜਿਆ, ਪਰ ਉਹਨਾਂ ਨੂੰ ਉੱਥੇ ਕੰਮ ਨਹੀਂ ਮਿਲਿਆ। ਮਜਬੂਰ ਸੀਗੇ ਉਹ ਬੰਦੇ, ਫੋਨ ਕਰਦੇ ਸੀਗੇ। ਉਹਨਾਂ ਦੇ ਅੱਜ ਵੀ ਮੇਰੇ ਕੋਲ ਮੈਸੇਜ ਪਏ ਨੇ ਵੀ ਇਹਨੇ ਸਾਡੇ ਨਾਲ ਗਲਤ ਕੀਤਾ। ਇਹਦੀਆਂ ਬੜੀਆਂ ਮਿੰਨਤਾਂ ਤਰਲੇ ਕੀਤੇ, ਨੀਰਜ ਤੂੰ ਸੁਧਰ ਜਾ, ਤੂੰ ਸੁਧਰ ਜਾ, ਉਹਨਾਂ ਨੂੰ ਕੰਮ ਲਵਾ ਦੇ। ਪਰ ਇਸ ਬੰਦੇ ਨੇ ਇੱਕ ਨਹੀਂ ਸੁਣੀ। ਇਹ ਕਹਿੰਦਾ ਆਪਣੇ ਪੈਸੇ ਆ ਗਏ। ਇੱਕ ਕੇਸ ਦੇ ਵਿੱਚੋਂ ਪੰਦਰਾਂ ਪੰਦਰਾਂ ਲੱਖ ਰੁਪਈਆ ਇਹਨੇ ਕਮਾਇਆ ਇੱਕ ਕੇਸ ਦੇ ਵਿੱਚੋਂ। ਤੇ ਉਸ ਤੋਂ ਬਾਅਦ ਇਹ ਬਹੁਤ ਵੱਡਾ ਜਵਾਰੀ ਆ, ਸੱਟੇ ਲਾਉਂਦਾ ਮੈਚਾਂ ਤੇ। ਇਹ ਕਿਸੇ ਨੂੰ ਵੀ ਜ਼ੀਰਕਪੁਰ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਪੁੱਛ ਲਓ, ਯਾਰ ਤਾਂ ਕਿਸੇ ਦਾ ਹੈ ਨਹੀਂ, ਇਹ ਪੈਸੇ ਦਾ, ਸਿਰਫ ਪੈਸੇ ਦਾ ਯਾਰ ਹੈ, ਹੋਰ ਕਿਸੇ ਦਾ ਯਾਰ ਨਹੀਂ ਹੈਗਾ। ਇਹਦਾ ਕੋਈ ਯਾਰ ਦੋਸਤ ਨਹੀਂ, ਇਹ ਆਪਦੇ ਬੱਚਿਆਂ ਦਾ ਸਕਾ ਨਹੀਂ ਹੈਗਾ। ਤੁਹਾਨੂੰ ਮੈਂ ਪਹਿਲਾਂ ਹੀ ਦੱਸ ਕੇ ਹਟਿਆ ਕਿ ਰਾਤ ਨੂੰ ਗਿਆਰਾਂ ਵਜੇ ਤੋਂ ਲੈ ਕੇ ਸਵੇਰੇ ਚਾਰ ਵਜੇ ਤੱਕ ਇਹਦੀ ਐਂਟਰੀ ਕਿਤੇ ਹੋਰ ਹੁੰਦੀ ਆ, ਜਾਂ ਪੱਬਾਂ ਕਲੱਬਾਂ ਦੇ ਵਿੱਚ। ਜਿਹੜੀ ਮੈਂ ਕੁੜੀ ਦਾ ਜ਼ਿਕਰ ਹਜੇ ਨਹੀਂ ਕਰੂੰਗਾ, ਅੱਗੇ ਜਾ ਕੇ ਕਰੂੰਗਾ, ਕਿਉਂਕਿ ਮੈਂ ਕਿਸੇ ਨੂੰ ਐਦਾਂ ਬਦਨਾਮ ਨਹੀਂ ਕਰਨਾ। ਪਰ ਜੇ ਇਹ ਆਪਣੀ ਹਰਕਤਾਂ ਤੋਂ ਬਾਜ ਨਾ ਆਇਆ ਤਾਂ ਉੱਥੇ ਵੀ ਕਰਾਂਗੇ। ਇਹਨੂੰ ਬੜਾ ਸ਼ੌਂਕ ਹੈ ਨਾ ਮਾਨਹਾਨੀ ਦਾ ਦਾਅਵਾ ਕਰਨ ਦਾ, ਮਾਨਹਾਨੀ ਦਾ ਕੇਸ ਕਰਨ ਦਾ। ਸਾਡੇ ਤੇ ਮਾਨਹਾਨੀ ਦਾ ਕਰ, ਤੇਰੇ ਖਿਲਾਫ ਇੱਕ ਇੱਕ ਸਬੂਤ ਹੈ ਸਾਡੇ ਕੋਲ। ਤੈਨੂੰ ਮੈਸੇਜ ਕੀਤੇ ਨੇ ਵੀ ਸਾਡੇ ਨਾਲ ਹਿਸਾਬ ਕਿਤਾਬ ਕਰ ਲੈ, ਪਰ ਤੂੰ ਨਹੀਂ ਕੀਤਾ। ਤੇਰੇ ਯਾਰੀ ਦੋਸਤੀ 'ਚ, ਤੇਰੇ ਸਰਕਲ 'ਚ ਸਾਰਿਆਂ ਨੂੰ ਕਹਿ ਚੁੱਕੇ ਆ ਵੀ ਇਹਨੂੰ ਹਿਸਾਬ ਕਿਤਾਬ ਕਰਨ ਲਈ ਬਿਠਾ ਦਿਓ ਸਾਡੇ ਕੋਲ। ਤੇਰੀ ਘਰ ਵਾਲੀ ਨੂੰ ਵੀ ਕਹਿ ਚੁੱਕੇ ਆ, ਪਰ ਤੇਰੀ ਘਰ ਵਾਲੀ ਨੇ ਹਿਸਾਬ ਕਿਤਾਬ ਕਰਨ ਦੀ ਥਾਂ ਤੇ ਜਾਂ ਤੈਨੂੰ ਸਾਡੇ ਨਾਲ ਬਿਠਾਉਣ ਦੀ ਥਾਂ ਤੇ ਉਹਨੇ ਸਾਨੂੰ ਬਲੌਕ ਕਰਨਾ ਚੰਗਾ ਸਮਝਿਆ। ਤੁਸੀਂ ਦੋਵੇਂ ਹਸਬੈਂਡ ਵਾਈਫ ਨੇ ਜਿਨ੍ਹਾਂ ਲੋਕਾਂ ਨੂੰ ਠੱਗਿਆ, ਉਹਨਾਂ ਚੰਡੀਗੜ੍ਹ ਦੇ ਵਿੱਚ ਕਿਸੇ ਨੇ ਫਰੋਡ ਨਹੀਂ ਕੀਤਾ।
ਤਾਈਓ ਤੁਸੀਂ ਦਫ਼ਤਰ ਬੰਦ ਕੀਤਾ। ਮਾਈ ਵੀਜ਼ਾ ਪੁਆਇੰਟ, ਇਹਨਾਂ ਦੀ ਆਈਡੀ ਇੰਸਟਾਗ੍ਰਾਮ ਦੀ ਮੈਂਸ਼ਨ ਕਰ ਦੂੰਗਾ, ਜਿਹੜੇ ਪੇਜ ਤੋਂ ਇਹ ਪੋਸਟਾਂ ਪਾਉਂਦੇ ਨੇ ਅੱਜ ਵੀ ਉੱਤੇ ਐਡਰੈਸ ਮੈਂਸ਼ਨ ਨਹੀਂ। ਪਹਿਲਾਂ ਬਾਈ ਸੀ ਸੈਕਟਰ ਦਾ ਹੁੰਦਾ ਸੀਗਾ ਉੱਥੇ ਐਡਰੈਸ, ਤੇ ਅੱਜ ਉਹਨਾਂ ਪੋਸਟਾਂ ਦੇ ਵਿੱਚ, ਕਿਉਂਕਿ ਉੱਥੋਂ ਤੱਕ ਪੁਰਾਣਾ ਬੰਦਾ ਨਹੀਂ ਪਹੁੰਚਣਾ ਚਾਹੀਦਾ, ਜਿਹੜੀ ਇਹਨਾਂ ਦੀ ਸਟ੍ਰੈਟਜੀ ਬਣਾਈ ਆ। ਕਰ ਇਹ ਮਾਈ ਵੀਜ਼ਾ ਪੁਆਇੰਟ ਦੇ ਨਾਮ ਤੋਂ ਕੰਮ ਰਹੇ ਨੇ, ਨਾ ਉੱਥੇ ਬੋਰਡ ਲੱਗਿਆ, ਨਾ ਇਹਨਾਂ ਨੇ ਹਜੇ ਬੋਰਡ ਲਾਉਣਾ, ਕਿਉਂਕਿ ਕੰਮ ਇਹਨੂੰ ਜਿਹੜਾ ਚੁਤਾਲੀ ਸੈਕਟਰ ਹੈ ਉਹ ਦਿਖਾਣਗੇ ਉੱਥੇ ਵੀ ਅਸੀਂ ਇਹ ਇਮੀਗ੍ਰੇਸ਼ਨ ਦਾ ਕੰਮ ਕਰ ਰਹੇ ਹਾਂ। ਪ੍ਰਾਪਰਟੀ ਦੇ ਕੰਮ ਦਾ ਇਹਨਾਂ ਨੇ ਝਾਂਸਾ ਦਿੱਤਾ ਹੋਇਆ ਉੱਥੇ। ਸੋ ਨਵੇਂ ਜਿਹੜੇ ਵੀ ਕਲਾਇੰਟ ਬਾਹਰ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਇਸ ਬੰਦੇ ਦੇ ਕੋਲ ਨਾ ਫਸਿਓ। ਜਿਹੜੇ ਅਸੀਮ ਜਈਆ ਨਹੀਂ ਮੈਂ ਗੱਲ ਕਰਦਾ, ਅਸੀਮ ਜਈਆ ਨੇ ਬਿਆਨ ਦਿੱਤਾ ਸੀਗਾ ਇੱਕ ਲੋਕਲ ਚੰਡੀਗੜ੍ਹ ਦੇ ਕਿਸੇ ਚੈਨਲ ਦੇ ਉੱਤੇ। ਇਸ ਬੰਦੇ ਨੇ ਉਸ ਚੈਨਲ ਵਾਲੇ ਨੂੰ ਦੋ ਲੱਖ ਰੁਪਇਆ ਦਿੱਤਾ ਕਿ ਪੋਸਟ ਡਿਲੀਟ ਮਾਰ ਦੇ। ਉਹਨੇ ਪੋਸਟ ਡਿਲੀਟ ਮਾਰਤੀ। ਉਹਦਾ ਲਿੰਕ ਵੀ ਅਸੀਂ ਤੁਹਾਨੂੰ ਦੇ ਦਿਆਂਗੇ ਕਿਹੜਾ ਲਿੰਕ ਸੀਗਾ, ਪਰ ਉਹ ਅੱਜ ਲਿੰਕ ਓਪਨ ਨਹੀਂ ਹੁੰਦਾ ਕਿਉਂਕਿ ਇਹਨੇ ਉਹਨੂੰ ਖਰੀਦ ਲਿਆ ਸੀਗਾ ਚੈਨਲ ਵਾਲੇ ਨੇ, ਉੱਥੋਂ ਦੇ ਲੋਕਲ ਬੰਦੇ ਨੇ। ਪਰ ਉਹਦੀ ਸਾਡੇ ਕੋਲ ਇੱਕ ਕਾਪੀ ਜਿਹੜੀ ਫੇਸਬੁੱਕ ਤੋਂ ਅਸੀਂ ਚੱਕੀ ਸੀਗੀ ਤੇ ਉਹਦੀ ਰਿਕਾਰਡਿੰਗ ਸਾਡੇ ਕੋਲ ਹੈ। ਸੋ ਬੇਨਤੀ ਹੈ, ਜਿਹੜੇ ਜਿਹੜੇ ਬੰਦੇ ਇਹਦੇ ਤੇ ਇਹਦੀ ਘਰਵਾਲੀ ਵੱਲੋਂ ਠੱਗੇ ਗਏ ਨੇ, ਉਹ ਸਾਡੇ ਨਾਲ ਜ਼ਰੂਰ ਸੰਪਰਕ ਕਰਨ ਤਾਂ ਜੋ ਅਸੀਂ ਪ੍ਰਸ਼ਾਸਨ ਨੂੰ ਨਾਲ ਲੈ ਕੇ ਇਹਨਾਂ ਨੂੰ ਜ਼ਰੂਰ ਨੱਥ ਪਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।